ਪਹੁੰਚਾ ਜੀ Barnala Tractor mandi ਤੇ ਸੇਲ ਵਾਸਤੇ ਵੀਰ। 2008 ਮਾਡਲ ਮੈਸੀ 5245, ਡਿਮਾਂਡ ਹੈ ਜਿਹੜੀ 2,85,000 ਰੁਪਏ। ਕੰਡੀਸ਼ਨ ਵਗੈਰਾ ਦੇਖ ਸਕਦੇ ਹੋ ਟਰੈਕਟਰ ਦੀ। Barnala Tractor mandi ਤੇ ਪਹੁੰਚੇ ਹੋਏ ਇਹ ਟਰੈਕਟਰ। ਵੀਡੀਓ ਨੂੰ ਜਲਦੀ ਜਲਦੀ ਸ਼ੇਅਰ ਜ਼ਰੂਰ ਕਰ ਦਿਓ ਜੀ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਕੰਟੈਕਟ ਨੰਬਰ ਜਿਹੜਾ ਵੀਰ ਦਾ ਹੈਗਾ ਉਹ 8289017643 ਵੀਰ ਦਾ ਕੰਟੈਕਟ ਨੰਬਰ ਹੈ। ਅੱਗੇ ਵੀਰ 2009 ਮਾਡਲ 5310 ਜੌਂਡੀਅਰ, ਡਿਮਾਂਡ ਜਿਹੜੀ 4,95,000 ਰੁਪਏ ਰੱਖੀ ਗਈ ਹੈ ਵੀਰ ਵੱਲੋਂ। ਕੰਡੀਸ਼ਨ ਵਗੈਰਾ ਤਾਂ ਬਿਲਕੁਲ ਓਕੇ ਵੀ ਟਰੈਕਟਰ ਹੈ ਜੀ, ਫਸਟ ਓਨਰ ਹੈ। ਵੀਰ ਦਾ ਜਿਹੜਾ ਕੰਟੈਕਟ ਨੰਬਰ ਹੈਗਾ 8289017643 ਵੀਰ ਦਾ ਕੰਟੈਕਟ ਨੰਬਰ ਹੈ। ਅੱਗੇ ਵੀਰ ਅਰਜਨ ਅਲਟਰਾ 655 DI 2013 model, demand ਜਿਹੜੀ 3,80,000 ਰੁਪਏ ਰੱਖੀ ਗਈ ਹੈ। ਵੀਡੀਓ ਨੂੰ ਜਲਦੀ ਜਲਦੀ ਸ਼ੇਅਰ ਜ਼ਰੂਰ ਕਰ ਦਿਓ ਜੀ। ਬਾਕੀ ਕਿਸੇ ਵੀ ਤਰ੍ਹਾਂ ਦੀ ਐਡ ਦੇਣ ਲਈ ਆਪਣਾ ਨੰਬਰ ਨੋਟ ਕਰ ਸਕਦੇ ਹੋ, 96468 43360। ਅੱਗੇ ਵੀਰ ਮਹਿੰਦਰਾ 265 DI 1998 model ਹੈ, ਡਿਮਾਂਡ 1,55,000 ਰੁਪਿਆ। ਵੀਰ ਦਾ ਜਿਹੜਾ ਕੰਟੈਕਟ ਨੰਬਰ ਹੈਗਾ 8289017643 ਵੀਰ ਦਾ ਕੰਟੈਕਟ ਨੰਬਰ ਹੈ। ਅੱਗੇ ਵੀਰ DI 750 Sonalika, ਚਾਰੇ ਟਾਇਰ ਬਿਲਕੁਲ ਨਵੇਂ ਨੇ ਟਰੈਕਟਰ ਦੇ, 2008 ਮਾਡਲ ਹੈ, ਡਿਮਾਂਡ ਜਿਹੜੀ 3,15,000 ਰੁਪਏ ਟਰੈਕਟਰ ਦੀ। ਰੰਗ ਪੇਂਟ ਦਾ ਓਰੀਜਨਲ ਆ ਟਰੈਕਟਰ ਸਾਰਾ। ਬਾਕੀ ਕੰਡੀਸ਼ਨ ਵਗੈਰਾ ਤਾਂ ਦੇਖ ਸਕਦੇ ਹੋ। Barnala Tractor mandi ਤੇ ਪਹੁੰਚੇ ਹੋਏ ਨੇ ਇਹ ਟਰੈਕਟਰ। ਇਹ ਟਰੈਕਟਰ ਖਰੀਦਣ ਲਈ ਵੀ ਤੁਸੀਂ ਨੰਬਰ ਤੇ ਸੰਪਰਕ ਕਰ ਸਕਦੇ ਹੋ 96468 43360। ਕਿਸੇ ਵੀ ਤਰ੍ਹਾਂ ਦਾ ਖੇਤੀਬਾੜੀ ਦਾ ਸੰਦ ਖਰੀਦਣ ਵੇਚਣ ਲਈ ਵੀ ਸੰਪਰਕ ਕਰ ਸਕਦੇ ਹੋ ਇਸ ਨੰਬਰ ਤੇ। ਅੱਗੇ DI 60 Sonalika 19 model ਆ, ਡਿਮਾਂਡ ਆ 5,60,000 ਰੁਪਿਆ। ਫਸਟ ਓਨਰ ਟਰੈਕਟਰ ਆ ਜੀ ਇਹ ਵੀ। ਅੱਗੇ ਜੀ ਸਵਰਾਜ 735 1999 ਮਾਡਲ ਆ, ਡਿਮਾਂਡ 1,18,000 ਰੁਪਏ ਰੱਖੀ ਹੈ ਵੀਰ ਵੱਲੋਂ। ਅੱਗੇ ਵੀਰ 2017 ਮਾਡਲ ਆ, 18 ਦੀ ਕਾਪੀ ਆ ਟਰੈਕਟਰ ਦੀ, ਰੰਗ ਪੇਂਟ ਦਾ ਓਰੀਜਨਲ ਆ ਸਾਰਾ ਟਰੈਕਟਰ, ਚਾਰੇ ਟਾਇਰ ਨਾਲ ਦੇ ਆ। ਡਿਮਾਂਡ ਜਿਹੜੀ ਵੀਰ ਵੱਲੋਂ ਰੱਖੀ ਗਈ 5,80,000 ਰੁਪਿਆ। ਬਾਕੀ ਮੌਕੇ ਤੇ ਕੁਛ ਘੱਟ ਵੱਧ ਹੋ ਜਾਊਗਾ ਜੀ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਚੱਲਦੀ ਇਹਨੂੰ। ਅੱਗੇ ਵੀਰ ਸੋਨਾਲੀਕਾ 750 ਟਰੈਕਟਰ, ਮਾਡਲ 2006 ਆ, ਡਿਮਾਂਡ ਜਿਹੜੀ 3,20,000 ਰੁਪਏ ਰੱਖੀ ਗਈ ਹੈ। ਟਰੈਕਟਰ ਕੰਡੀਸ਼ਨ ਵਗੈਰਾ ਦਾ ਓਕੇ ਹਾਲੇ ਤੱਕ ਟਰੈਕਟਰ ਦਾ ਜੀ, ਕਲੱਚ ਵੀ ਨਹੀਂ ਖੁੱਲਿਆ ਟਰੈਕਟਰ ਦਾ। ਇਹ ਟਰੈਕਟਰ ਖਰੀਦਣ ਲਈ ਤੁਸੀਂ ਨੰਬਰ ਤੇ ਸੰਪਰਕ ਕਰ ਸਕਦੇ ਹੋ ਆਪਣੇ ਤੇ ਜੀ। ਲੋਕਲ ਬਰਨਾਲਾ ਏਰੀਏ 'ਚ ਹੀ ਖੜੇ ਆ। ਅੱਗੇ ਵੀਰ ਆਈਸ਼ਰ 88 ਮਾਡਲ, ਡਿਮਾਂਡ 80,000 ਰੁਪਏ। ਅੱਗੇ ਵੀ ਟਰਾਲੀ 11 6.5, ਡਿਮਾਂਡ 1,45,000 ਰੁਪਈਆ। ਕਿਸੇ ਵੀ ਤਰ੍ਹਾਂ ਦਾ ਬਾਕੀ ਖੇਤੀਬਾੜੀ ਦਾ ਸੰਦ ਖਰੀਦਣ ਜਾਂ ਵੇਚਣ ਲਈ ਨੰਬਰ ਨੋਟ ਕਰ ਸਕਦੇ ਹੋ ਆਪਣਾ 96468 43360। ਅੱਗੇ ਵੀਰ 10 ਫੁੱਟੀ ਟਰਾਲੀ ਹੈ, ਬੈੱਡ ਸਮੇਤ ਆ, ਡਿਮਾਂਡ ਜਿਹੜੀ 68,000 ਰੁਪਏ ਰੱਖੀ ਗਈ ਹੈ ਵੀਰ ਵੱਲੋਂ। ਅੱਗੇ ਵੀਰ ਬਗੈਰ ਜੈਕ ਤੋਂ ਟਰਾਲੀ ਹੈ, ਕੰਡੀਸ਼ਨ ਵਗੈਰਾ ਦੇਖ ਸਕਦੇ ਹੋ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਡਿਮਾਂਡ ਰੱਖੀ ਜਿਹੜੀ ਵੀਰ ਵੱਲੋਂ 1,10,000 ਰੁਪਏ ਰੱਖੀ ਗਈ ਹੈ। ਕੰਟੈਕਟ ਨੰਬਰ ਜਿਹੜਾ 96468 43360। ਅੱਗੇ ਵੀਰ 11 ਵਜੇ 6 ਦੀ ਟਰਾਲੀ ਹੈ, ਬੈੱਡ ਬੰਗੇ ਸਮੇਤ ਹੈ, ਡਿਮਾਂਡ ਜਿਹੜੀ 75,000 ਰੁਪਏ। ਕੰਟੈਕਟ ਨੰਬਰ ਜਿਹੜਾ 8289017643 ਕੰਟੈਕਟ ਨੰਬਰ ਹੈ। ਅੱਗੇ ਵੀਰ 10 ਦੀ ਚਾਸੀ 'ਚ ਟਰਾਲੀ ਹੈ ਜੀ, ਡਿਮਾਂਡ 1,70,000 ਰੁਪਏ, ਬੈੱਡ ਬੰਗੇ ਸਮੇਤ ਹੈ।
ਅੱਗੇ ਫੇਰ ਵੀਰ 10 ਫੁੱਟੀ ਟਰਾਲੀ ਹੈ ਜੀ। ਡਿਮਾਂਡ ਵੀਰ ਵੱਲੋਂ ਰੱਖੀ ਹੋਈ ਹੈ 70,000 ਰੁਪਈਆ, ਬੈੱਡ ਬੰਗੇ ਸਮੇਤ ਹੈ ਇਹ ਵੀ ਟਰਾਲੀ। ਅੱਗੇ ਵੀਰ 11 ਬਾਈ 6.5 ਟਰਾਲੀ ਹੈ, ਕੰਡੀਸ਼ਨ ਵਗੈਰਾ ਦੇਖ ਸਕਦੇ ਹੋ। ਬਾਕੀ ਵਿੱਚ ਬੈੱਡ ਬੰਗੇ ਸਮੇਤ ਹੈ। ਟਰਾਲੀ ਦੀ ਡਿਮਾਂਡ ਆ ਜਿਹੜੀ 1,40,000 ਰੁਪਈਆ ਰੱਖੀ ਗਈ ਵੀਰਾਂ ਵੱਲੋਂ। ਅੱਗੇ ਵੀਰ ਬਿਲਕੁਲ ਨਵੀਂ ਟਰਾਲੀ ਹੈ, ਡਿਮਾਂਡ 1,55,000 ਰੁਪਈਆ, 11 ਬਾਈ 6.5 ਟਰਾਲੀ ਹੈ। ਬੈੱਡ ਤੇ ਜਾਲੀ ਵਗੈਰਾ ਲੱਗੀ ਹੋਈ ਹੈ ਟਰਾਲੀ ਦੇ। ਬਾਕੀ ਕੰਡੀਸ਼ਨ ਵਗੈਰਾ ਦੇਖ ਸਕਦੇ ਹੋ ਟਰਾਲੀ ਦੀ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੀ ਜਲਦੀ ਜਲਦੀ ਨੂੰ, ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਆਪਣੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ ਵੀਰ। ਅੱਗੇ ਟਰਾਲੀ ਆ, ਜਾਲੀ ਸਮੇਤ ਹੈ ਜੀ, ਡਿਮਾਂਡ 1,35,000 ਰੁਪਏ ਰੱਖੀ ਹੈ ਵੀਰ ਵੱਲੋਂ। ਬਗੈਰ ਲਿਫਟ ਤੋਂ ਟਰਾਲੀ ਹੈ ਇਹ, ਕੰਡੀਸ਼ਨ ਵਗੈਰਾ ਦੇਖ ਸਕਦੇ ਹੋ ਟਰਾਲੀ ਦੀ। ਅੱਗੇ ਵੀਰ ਕੁਬੋਟਾ ਟਰੈਕਟਰ, ਅੱਗੇ ਵੀਰ ਕੁਬੋਟਾ ਟਰੈਕਟਰ ਹੈ ਜੀ। ਕੰਡੀਸ਼ਨ ਵਗੈਰਾ ਦੇਖ ਸਕਦੇ, 555 01, 2016 ਮਾਡਲ ਆ। ਡਿਮਾਂਡ ਆ ਜਿਹੜੀ 4,70,000 ਰੁਪਏ ਰੱਖੀ ਗਈ ਵੀਰ ਵੱਲੋਂ। ਬਾਕੀ ਕੰਡੀਸ਼ਨ ਵਗੈਰਾ ਦੇਖ ਸਕਦੇ ਹੋ ਟਰੈਕਟਰ ਦੀ। ਅੱਗੇ 96 ਮਾਡਲ 735 ਹੈ ਜੀ ਐਫਈ, ਡਿਮਾਂਡ 1,30,000 ਰੁਪਏ। ਟਰੈਕਟਰ ਦੀ ਕੰਡੀਸ਼ਨ ਵਗੈਰਾ ਦੇਖ ਸਕਦੇ ਹੋ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੀ ਜਲਦੀ ਜਲਦੀ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਆਪਣੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ ਵੀਰ। ਧੰਨ।